ਲਓ ਜੀ ਮਿੱਤਰੋ, ਤੇ ਆਪਾਂ ਅੱਜ ਬਣਾਉਣ ਲੱਗੇ ਆ ਸਾਗ, ਤੇ ਮੇਰੇ ਨਾਲ ਮੈਨੂੰ ਲੱਗਦਾ ਲਾਸਟ ਸਾਗ ਬਣੂਗਾ। ਹੁਣ ਗਰਮੀਆਂ ਆ ਜਾਣੀਆਂ ਇਸ ਤੋਂ ਬਾਅਦ, ਤੇ ਤੁਹਾਨੂੰ ਵਿਖਾਉਂਦੇ ਆ ਸਾਗ ਕਿਵੇਂ ਬਣਦਾ। ਤੇ ਆਹ ਦੇਖੋ, ਆਪਾਂ ਸਾਗ ਚੀਰਦੇ ਪਏ ਆ, ਠੀਕ ਹੈ ਜੀ। ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਸਾਗ ਕਿਵੇਂ ਕਿਵੇਂ ਤਿਆਰ ਹੋਊਗਾ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ।
ਗੰਟਲ ਕੱਢ ਦੇ।
ਲਓ ਜੀ, ਤੇ ਆਪਾਂ ਹੁਣ ਲੱਗੇ ਆ ਸਾਗ ਧੋਣ। ਇਹਨੂੰ ਚੰਗੀ ਤਰ੍ਹਾਂ ਧੋ ਲਈਦਾ ਹੁੰਦਾ ਕਿਉਂਕਿ ਇਹਦੇ ਵਿੱਚ ਮਿੱਟੀ ਹੁੰਦੀ ਆ।
ਦੂਜੇ ਕੋ ਟੋਪ ਚ ਪਾ ਲਈ।
ਹਾਂਜੀ, ਤੁਸੀਂ ਨੇੜੇ ਆ ਕੇ ਦਿਖਾਓ ਸਾਗ ਕਿਵੇਂ ਧੋਤੇ ਆ। ਪਿੱਛੇ ਨਾ ਰਹੋ, ਤੁਸੀਂ ਨੇੜੇ ਆ ਕੇ ਦਿਖਾਓ। ਲਓ ਜੀ, ਦੇਖੋ ਸਾਗ ਪਾਣੀ ਚ ਆਪਾਂ ਕੱਢਾਂਗੇ ਹੁਣ ਸਾਗ ਨੂੰ। ਸਾਗ ਦਿਖਾਓ ਜੀ ਸਾਗ। ਤੇ ਹੁਣ ਅਸੀਂ ਬਣਾ ਚੱਲੇ ਗਿੱਠੀ। ਗਿੱਠੀ ਜਾਓ। ਲਓ ਗਾਇਸ, ਤੇ ਅਸੀਂ ਸਾਗ ਧੋ ਲਿਆ, ਠੀਕ ਹੈ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਹਾਂਜੀ, ਲਓ ਜੀ, ਤੇ ਦੇਖੋ ਪੂਰਾ ਸਾਥ ਦਿੰਦੇ ਹੋਏ ਲੱਕੜਾਂ ਨਾਲ ਲਿਆਂਦੇ।
ਇੰਨੀਆਂ ਥੋੜਾ ਲਾਣੀਆਂ, ਪਹਿਲਾਂ ਦੋ ਲਾ ਲਾ।
ਜਾ ਰਹੀ ਹੈ ਹੁਣ। ਹਾਂਜੀ ਗਾਇਸ, ਤੇ ਆਪਾਂ ਰੱਖਤੀ ਹੈ ਪਤੀਲੀ। ਲਓ ਜੀ, ਤਿਆਰੀਆਂ ਸਾਗ ਦੀਆਂ ਪੂਰੀਆਂ, ਤੇ ਆਪਾਂ ਰੱਖਤੀ ਪਤੀਲੀ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਗ। ਲਓ ਜੀ, ਆਓ ਅੱਗੇ ਅੱਗੇ ਦਿਖਾਓ ਸਾਗ।
ਕੰਮ ਹੋ ਗਿਆ ਗਲਤ ਬਹੁਤ ਇੱਕ, ਤੇ ਦੇਖੋ ਮੀਂਹ ਆ ਗਿਆ ਸੀਗਾ, ਕਣੀਆਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਮੀਂਹ ਨੇ ਧੋਖਾ ਦਿੱਤਾ ਸਾਨੂੰ, ਅਸੀਂ ਬਣਾਉਂਦੇ ਪਈ saag ਹਨਾ। ਤੇ ਹੁਣ ਅਸੀਂ ਚੂਲ੍ਹਾ ਚੇਂਜ ਕਰਕੇ ਤੇ ਅਸੀਂ ਚੱਲੇ ਹਾਂ ਇੱਥੇ, ਠੀਕ ਹੈ ਜੀ। ਇੱਥੇ ਆਪਾਂ ਬਣਾਵਾਂਗੇ ਹੁਣ। ਅੱਗ ਫਿਰ ਬਾਲਣੀ ਪਊਗੀ ਦੁਬਾਰਾ ਤੋਂ, ਵੈਸੇ ਅੱਗ ਬਾਲੀ ਗਈ ਆ ਤਕਰੀਬਨ, ਤੇ ਇੱਥੇ ਬਣਾਵਾਂਗੇ ਅਸੀਂ ਗਾਈਸ। ਤੇ ਆਹ ਦੇਖੋ, ਇਹ ਆਪਾਂ ਪਾਵਾਂਗੇ saag ਦੇ ਵਿੱਚ, ਤੁਹਾਨੂੰ ਪਤਾ ਹੀ ਹੋਊਗਾ ਕੀ ਕੀ ਹੈ ਇਹ, ਮਿਰਚਾਂ, ਲਸਣ ਤੇ ਅਦਰਕ, ਠੀਕ ਹੈ। ਇਹਨੂੰ ਆਪਾਂ ਹੁਣ ਕੱਟਾਂਗੇ ਅੱਗੇ, ਉਸ ਤੋਂ ਬਾਅਦ ਜਾਣਗੀਆਂ ਵਿੱਚ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਦੇਖੋ ਅਸੀਂ ਕਰ ਲਿਆ ਹੁਣ ਚੋਪਰ ਦੇ ਵਿੱਚ ਚੌਪ ਸਾਰਾ ਕੁਝ, ਠੀਕ ਹੈ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਜੋ ਵੀ ਸਮਾਨ ਪਤਾ ਸੀ ਜੋ ਵੀ ਹਨਾ। ਤੇ ਹੁਣ ਅਸੀਂ ਪਾਵਾਂਗੇ saag ਦੇ ਵਿੱਚ saag. ਦੇਖੋ ਤੁਹਾਨੂੰ saag ਦਿਖਾਉਂਦੇ ਆ। ਲਓ ਜੀ, ਓਹੋ ਧੂੰਆਂ ਹੀ ਬੜਾ। ਆਪਾਂ ਲੱਗਿਆ ਪਾਣ, ਠੀਕ ਹੈ, ਜੋ ਵੀ ਆਪਾਂ ਚੌਪ ਕੀਤਾ ਸੀਗਾ, ਠੀਕ ਹੈ ਜੀ। ਵਿੱਚ ਪਾਉਣ ਲੱਗਿਆ ਨੂਣ। ਲਓ ਜੀ। ਹਾਂਜੀ, ਤੇ ਤੁਸੀਂ ਇੱਕ ਗੱਲ ਨੋਟ ਕਰ ਲਈ ਹੋਊਗੀ ਕਿ ਮੇਰੇ ਕੱਪੜੇ ਚੇਂਜ ਹੋ ਗਏ ਆ, ਤੇ ਮੈਂ ਸਵੇਰੇ ਨਹਾਤਾ ਨਹੀਂ ਸੀ, ਮੈਂ ਹੁਣੀ ਨਹਾਇਆ ਕਿਉਂਕਿ ਮੀਂਹ ਪੈ ਰਿਹਾ ਸੀਗਾ। ਸੋ ਇਸ ਲਈ ਮੇਰਾ ਲਾਈਵ ਦਾ ਟਾਈਮ ਸੀਗਾ, ਤੁਹਾਨੂੰ ਪਤਾ ਹੀ ਹੈ ਚਾਰ ਵਜੇ ਮੇਰੀ ਲਾਈਵ ਹੁੰਦੀ ਆ, ਸੋ ਇਸ ਲਈ ਮੈਂ ਨਹਾ ਨੂਹ ਲਿਆ, ਹੁਣ ਫਰੈਸ਼ ਫਰੂਸ਼ ਹੋ ਗਿਆ ਆਪਦਾ। ਤੇ ਹੁਣ ਚਾਰ ਵਜੇ ਦੇ ਕਰੀਬ ਆਪਾਂ ਲਾਈਵ 'ਤੇ ਵੀ ਬਹਿਣਾ, ਤੇ ਬਸ ਚਾਰ ਵਜੇ ਦੇ ਕਰੀਬ ਤੁਸੀਂ ਸਾਰੇ ਜਣੇ ਆ ਜਿਓ ਲਾਈਵ ਦੇ ਵਿੱਚ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਮੇਰੇ ਚੈਨਲ ਦਾ ਨਾਮ Sahil dot blogger zero nine eight ਦੇ ਨਾਮ 'ਤੇ ਹੈ, ਠੀਕ ਹੈ। ਤੇ ਜੋ saag ਬਣਨ ਜਾ ਰਿਹਾ, ਠੀਕ ਹੈ, ਤੇ ਵੱਧ ਤੋਂ ਵੱਧ ਦੱਸਿਓ ਕਿਵੇਂ ਲੱਗਿਆ, ਠੀਕ ਹੈ vlog, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਠੀਕ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ, ਚੈਨਲ ਨੂੰ, ਠੀਕ ਹੈ ਗਾਇਸ। ਮਿਲਦੇ ਹਾਂ ਤੁਹਾਨੂੰ ਅੱਗੇ।
ਹੁਣ ਆਪਾਂ ਲਾਉਣ ਲੱਗੇ saag ਨੂੰ ਤੜਕਾ। ਇਹਦੇ ਵਿੱਚ ਆਪਾਂ ਜਿੰਜਰ, ਗਾਰਲਿਕ ਤੇ ਅਨੀਅਨ ਚੌਪ ਕਰ ਲਏ ਆ ਤੇ saag ਦੇਖੋ ਆਪਣਾ ਹੋ ਗਿਆ ਵਾ ਰੈਡੀ। ਇੱਧਰ ਆਪਣਾ ਆਇਲ ਗਰਮ ਹੋ ਰਿਹਾ। ਤੜਕਾ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ saag ਐਡ ਕਰਾਂਗੇ।
ਸਾਗ ਆਪਾਂ ਹੁਣ ਇੰਨਾ ਕੁ ਤੜਕਾ ਲਾਇਆ ਜਿੰਨਾ ਕੁ ਆਪਾਂ ਹੁਣ ਖਾਣਾ ਆ।
The wind hums songs at the break of day,
ਥੋੜ੍ਹੇ ਨੂੰ ਹੀ ਤੜਕਾ ਲਾਉਣ ਲੱਗੇ ਆ।
whispering pines, secrets untold, carrying tales only the forest holds.
mix ਕਰ ਲਿਓ ਇਹਨੂੰ।
Moonlight spills
ਲਓ ਜੀ ਗਾਇਸ, ਸਾਗ ਆਪਣਾ ਰੈਡੀ ਹੈ।
dark,
ਆ ਜਾਓ ਜਿਹਨੇ ਜਿਹਨੇ ਖਾਣਾ ਹੈ।
leaving its mark. The roots stretch deep, the earth's gentle sigh.
Tell me pretty lies, look me in the face. Tell me that you love me, even if it's fake.